ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਬੀਜ ਰਹੇ ਹਾਂ ਜੋਤੀ ਸੀਡ ਕਨਟੈਕਟ ਫਾਰਮਿੰਗ। ਆਪਣੇ ਪਹਿਲੇ ਸਾਲ ਵੀਰ ਇਹ ਲਾ ਰਿਹਾ ਆਲੂ, ਜ਼ਿੰਦਗੀ ਦੇ ਵਿੱਚ ਪਹਿਲਾ ਹੀ ਸਾਲ ਹੈ ਇਹਦਾ ਵੀਰ ਦਾ, ਠੀਕ ਆ। ਅੱਗੇ ਕਣਕ ਦੀ ਉਹ ਖੇਤੀ ਕਰਦਾ ਤੀ। ਚਲੋ ਹੁਣ ਤੁਹਾਨੂੰ ਪਤਾ ਹੀ ਆ ਵੀ ਜਿੰਨੇ ਵੀ ਡੇਅਰੀ ਫਾਰਮ ਵਾਲੇ ਵੀਰ ਨੇ, ਉਹਨਾਂ ਨੂੰ ਸਾਰਿਆਂ ਨੂੰ ਜਾਣੀ ਮੱਕੀ ਦੀ ਉਹ ਭੁੱਖ ਹੁੰਦੀ ਆ, ਠੀਕ ਆ। ਮੱਕੀ ਦੀ ਭੁੱਖ ਨਾਲੇ ਕੰਮ ਲੋਟ ਆਉਂਦਾ, ਠੀਕ ਆ। ਮੁੱਲ ਲੈਣੀ ਔਖੀ ਆ ਵੀਰੇ, ਇਸ ਕਰਕੇ ਆਪਾਂ ਵੀਡੀਓ ਤਾਂ ਬਣਾ ਰਹੇ ਹਾਂ ਵੀ ਵੀਡੀਓ ਇੱਕ ਤਾਂ ਤੁਸੀਂ ਪੂਰੀ ਵੀਡੀਓ ਸੁਣਿਓ ਧਿਆਨ ਨਾਲ, ਹਨਾ। ਵੀ ਬਹੁਤ ਵਧੀਆ ਬੰਦੇ ਦੀ ਆਪਾਂ ਨੂੰ ਇਹਦੀ ਵੀਰ ਦੀ ਗੱਲ ਲੱਗੀ, ਠੀਕ ਆ। ਅੱਜ ਕੱਲ੍ਹ ਕੀ ਹੁੰਦਾ, ਆਪਾਂ ਜਿੰਨੇ ਵੀ ਜ਼ਿਮੀਂਦਾਰ ਆ, ਇੱਕ ਦੂਜੇ ਨੂੰ ਦੇਖੋ ਦੇਖ, ਜੇ ਕਿਸੇ ਫਸਲ ਚੋਂ 2 ਰੁਪਈਏ ਬਚ ਗਏ ਤਾਂ ਹਰੇਕ ਦਾ ਮਨ ਕਰਦਾ ਵੀ ਮੈਂ ਵੀ ਉਹ ਲਾ ਲਾਂ, ਹਨਾ, ਵੀ ਕਿਤੇ ਮੈਂ ਗਰੀਬ ਨਾ ਰਹਿ ਜਾਂ, ਠੀਕ ਆ। ਹਰੇਕ ਚਲੋ ਅਮੀਰ ਹੋਣ ਨੂੰ ਹੀ ਫਿਰਦਾ ਵੀ, ਪਰ ਇਹ ਬੰਦੇ ਨੇ ਬਹੁਤ ਵਧੀਆ ਦਿਮਾਗ ਤੋਂ ਕੰਮ ਲਿਆ, ਦਿਮਾਗ ਨਾਲ ਕੰਮ ਕਰਿਆ ਵੀ ਇਹਨੇ ਸੀਡ ਦੇ ਉੱਤੇ ਪੈਸੇ ਨਹੀਂ ਲਾਏ ਹੈਗੇ, ਠੀਕ ਆ। ਇਹਨੇ ਕਨਟੈਕਟ ਫਾਰਮਿੰਗ ਕਰੀ ਆ, ਕਰੀ ਵੀ ਪੂਰੀ ਟੌਪ ਦੀ ਕੰਪਨੀ ਆ ਜਿਹੜੀ ITC, ਉਹਨਾਂ ਨਾਲ ਗੱਲਬਾਤ ਕਰੀ ਆ, ਠੀਕ ਆ। ਉਹਨਾਂ ਨੇ ਬੀ ਵੀ ਚਲੋ ਇਹਦੀ ਕਿਸਮਤ ਨੂੰ ਇੰਨਾ ਵਧੀਆ ਮਿਲ ਗਿਆ ਇਹਨੂੰ ਵੀ ਬਹੁਤ ਘੱਟ ਖਰਚੇ ਤੇ ਇਹਦਾ ਮੰਨ ਕੇ ਚੱਲੋ ਕੰਮ ਬਣ ਜਾਣਾ, ਠੀਕ ਆ। ਇਹਨੂੰ ITC ਨੇ ਜੋਤੀ ਸੀਡ ਦਿੱਤਾ, ਸੀਡ ਇਹ ਲੈਣਾ ਇਹਨਾਂ ਤੋਂ ਤਿਆਰ ਕਰਕੇ, ਜਮਾਂ ਹੀ ਲਾ ਲਓ ਵੀ 100 ਵਰਾਇਟੀ ਆ, ਬਹੁਤ ਥੋੜ੍ਹੇ ਕੁ ਦਿਨਾਂ ਦੇ ਵਿੱਚ ਦੀ ਇਹਦਾ ਕੰਮ ਬਣ ਜਾਣਾ ਮੱਕੀ ਵਾਲਾ, ਠੀਕ ਆ। ਪਹਿਲਾਂ ਤਾਂ ਤਰੀਕ ਦੇਖ ਲਓ ਤੁਸੀਂ, ਅੱਜ 11ਵੇਂ ਮਹੀਨੇ ਦੀ ਕਿੰਨੀ ਤਰੀਕ ਆ?
7 ਤਰੀਕ।
11ਵੇਂ ਮਹੀਨੇ ਦੀ ਅੱਜ 8 ਤਰੀਕ ਆ, ਮਤਲਬ ਹਨਾ, 8 ਤਰੀਕ ਹੋ ਗਈ ਜੀ। ਜੇ ਹੁਣ ਇਹ LR ਆਲੂ ਲੈਂਦਾ, ਤੁਸੀਂ ਦੇਖ ਲਓ, ਇਹਨੂੰ ਲਾਉਣੇ ਵੀ 10ਵੇਂ ਮਹੀਨੇ 'ਚ ਪੈਣੇ ਤੇ ਹਨਾ, ਵੀ ਪਹਿਲਾਂ ਤਾਂ ਜੀਰੀ ਦੀ ਕਾਹਲੀ, ਫੇਰ ਪੈਸੇ ਇਹਦੇ ਕਿੰਨੇ ਲੱਗਣੇ ਤੇ ਕਿੰਨਾ ਇਹਨੇ ਸਮਾਨ ਪਾਉਣਾ ਤੀ ਹਨਾ। ਹੁਣ ਬਹੁਤ ਘੱਟ ਸਮਾਨ ਪੈ ਰਿਹਾ। ਕਹਿਣ ਦਾ ਭਾਵ ਵੀ ਕਣਕ ਵਾਲਾ ਹੀ ਸਿਸਟਮ ਆ ਸਾਰਾ। ਇੱਕ ਬਸ ਪਟਾਸ ਔਰ ਇੱਕ DAP ਦਾ ਇੱਕ ਥੈਲਾ ਕਿੱਲੇ ਦਾ ਵਧਿਆ ਇਹਦਾ, ਠੀਕ ਆ ਜੀ। ਕਿਉਂਕਿ ਖਰਚਾ ਇਹਦਾ ਹੁਣ ਬਹੁਤ ਘੱਟ ਆਉਣਾ। ਖਰਚਾ ਘੱਟ ਕਿਉਂ ਆਉਣਾ? ਸੀਡ ਆ ਕੰਪਨੀ ਦਾ, ਨਵਾਂ ਸੀਡ ਆ। ਜੇ ਹੁਣ ਆਪਾਂ ਇਹ ਕਿਸੇ ਜ਼ਿਮੀਂਦਾਰ ਤੋਂ ਲੈਂਦਾ ਪਹਿਲਾਂ, ਜੇ ਇਹ ਕੰਪਨੀ ਦੇ ਬਰਾਬਰ ਸੀਡ ਲੈਂਦਾ ਤਾਂ ਪੈਸੇ ਬਹੁਤ ਜ਼ਿਆਦਾ ਲੱਗਣੇ ਤੇ ਹਨਾ। ਵੀ ਠੀਕ ਆ, ਪੈਸੇ ਘੱਟ ਬਚਣਗੇ, ਪਰ ਇਹਦਾ ਕੰਮ ਐਨ ਓਕੇ ਹੋ ਜਾਣਾ, ਕਣਕ ਨਾਲੋਂ ਅੱਗੇ ਜਾਊਗਾ ਆਲੂ ਦੇ ਵਿੱਚ ਵੀ। ਨੰਬਰ 2, ਜਿਹੜੀ ਚੀਜ਼ ਦੀ ਭੁੱਖ ਆ ਉਹ ਇਹਦੀ ਮੱਕੀ ਵਾਲੀ ਪੂਰੀ ਹੋ ਜਾਣੀ ਆ, ਠੀਕ ਆ ਜੀ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਧਾਮ ਜਾਮ ਆ। ਬੰਦੇ ਨੇ ਐ ਨਾ ਜਿਵੇਂ ਕੰਪਨੀ ਨੇ ਕਿਹਾ ਔਕਣੇ ਪ੍ਰੋਸੈਸ ਪੂਰੇ ਦਾ ਪੂਰਾ ਕਰਿਆ, ਵੀ ਦਵਾਈ ਵੀ ਲਵਾਈ ਆ, ਸਾਰਾ ਕੁਝ ਕਰਿਆ। ਚਲੋ ਇਹਦੇ ਕੋਲ ਸੌਂ ਨਹੀਂ ਤੀ ਹੈਗੀ, ਤੁਹਾਨੂੰ ਦੱਸਦੇ ਆ ਸੌਂ ਦਾ ਪ੍ਰਬੰਧ ਕਿਵੇਂ ਕਰਿਆ। ਆ ਤੁਸੀਂ ਦੇਖ ਸਕਦੇ ਹੋ, ਇਹ ਕੋਈ ਵਿਆਹ ਨਹੀਂ ਹੈਗਾ, ਨਾ ਕੋਈ ਇਹਨਾਂ ਦੇ ਲੋਹੜੀ ਆ, ਠੀਕ ਆ। ਇਹ ਸਾਰਾ ਤਾਮਜਾਮ ਆ ਜਿਹੜਾ, ਇਹ ਆਲੂ ਦਾ ਹੀ ਆ, ITC ਦਾ, ਠੀਕ ਆ ਜੀ। ਵੀ ਇਹਨੂੰ 15 ਦਿਨ ਹੋ ਗਏ ਟੈਂਟ ਲੱਗੇ ਹੋਏ ਨੂੰ। ਊਂ ਤਾਂ ਆਲੇ ਦੁਆਲੇ ਬਾਅਦ ਚੋਂ ਪਤਾ ਲੱਗਿਆ, ਪਹਿਲਾਂ ਤਾਂ ਬਹੁਤ ਆਲੇ ਦੁਆਲੇ ਗੁਆਂਢੀਆਂ ਨੂੰ ਖੁਸ਼ੀ ਹੋਈ ਗਈ ਆ ਕਈ ਦਿਨ ਵੀ ਕੋਈ ਪ੍ਰੋਗਰਾਮ ਹੋਊਗਾ। ਕਿਉਂ ਇਦੂੰ ਪਹਿਲਾਂ ਇਹ 4-5 ਕੁ ਮਹੀਨੇ ਪਹਿਲਾਂ ਬਹੁਤ ਤਕੜੀ ਪਾਰਟੀ ਕਰਕੇ ਹਟਿਆ ਸੀ ਪਟਿਆਲੇ। ਲੋਕਾਂ ਨੂੰ ਫੇਰ ਇੱਕਣੇ ਤੀ ਵੀ ਚਲੋ ਫੇਰ ਕੋਈ ਪਾਰਟੀ ਕਰੂਗਾ, ਪਰ ਉਹ ਬਾਅਦ ਚੋਂ ਪਤਾ ਲੱਗਿਆ ਜਿੱਦਣ ITC ਵਾਲਾ ਟਰੱਕ ਆਇਆ ਆਲੂ ਵਾਲਾ, ਵੀ ਇਹਨੇ ਤਾਂ ਆਲੂਆਂ ਨੂੰ ਇਹ ਪਾਰਟੀ ਕਰੀ ਆ। ਉਰੇ ਆਲੂ ਸਾਵੇਂ ਰੱਖੇ ਨੇ, ਸਾਰੀ ਦਵਾਈ ਲਾਈ ਆ, ਸਾਫ਼ ਕਰੇ ਨੇ, ਠੀਕ ਆ। ਵੀ ਵਿੱਚੇ ਮੰਨ ਕੇ ਚੱਲੋ ਵੀ ਟੈਂਟ ਵਾਲੇ ਦਾ ਯੋਗਦਾਨ ਪੈ ਗਿਆ ਆਲੂਆਂ ਦੇ ਵਿੱਚ, ਹਨਾ। ਹੁਣ ਆਪਾਂ ਗੱਲ ਕਰਦੇ ਆਂ ਇਹ ਵੀਰ ਨਾਲ, ਇਹਨੂੰ ਪੁੱਛਦੇ ਆਂ ਵੀ ਇਹਨੇ ਕਿਸੇ ਨਾ ਕਿਸੇ ਤੋਂ ਤਾਂ ਫੇਰ ਵੀ ਕੋਈ ਨਾ ਕੋਈ ਆਪਾਂ ਕੰਮ ਕਰਦੇ ਆਂ, ਕਿਸੇ ਤੋਂ ਤਾਂ ਸਿੱਖਦੇ ਹੀ ਆਂ ਜਾਂ ਗੁਰ ਲੈਂਦੇ ਆਂ। ਹੁਣ ਤੁਹਾਡੀ ਗੱਲ ਕਰਾਉਂਦੇ ਆਂ, ਇਹਦਾ ਵੀ ਵੀਰ ਦਾ YouTube channel ਚੱਲਦਾ, ਠੀਕ ਆ ਜੀ। ਕੀ ਹਾਲ ਆ ਗਗਨ ਜੀ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ।
ਇਹ ਤੇਰੇ ਕਿਵੇਂ ਮੰਨ ਕੇ ਚੱਲੋ ਇਹ ਦਿਮਾਗ 'ਚ ਗੱਲਬਾਤ ਆਈ ਵੀ ਆਪਾਂ ਜਿਵੇਂ ਸਾਰੇ ਲੋਕ ਜਿੱਧਰ ਨੂੰ ਜਾਂਦੇ ਨੇ, ਤੂੰ ਉੱਧਰ ਨੂੰ ਕਿਉਂ ਨਹੀਂ ਗਿਆ ਹੈਗਾ?
ਉਧਰ ਨੂੰ ਯਾਰ ਵੀਰੇ ਐਂ ਤੀ ਕੰਮ, ਆਪਾਂ ਤਾਂ ਹੈ, ਆਪਾਂ
ਥੱਲੋਂ ਹੱਥ ਪਰਾਂ ਕਰ ਓਏ, ਆਵਾਜ਼ ਘੱਟ ਆਊਗੀ ਫਿਰ।
ਹਾਂ।
ਹਾਂ, ਦੱਸ ਜੀ।
ਉਹ ਐਂ ਆ ਵੀਰੇ, ਆਪਾਂ ਉਹ ਕਹਿੰਦੇ ਨਹੀਂ ਹੁੰਦੇ ਆ ਹਨਾ, ਵੀ ਆਪਾਂ ਤਾਂ ਜਮਾਂ ਮਿਡਲ ਘਰ ਦੇ ਕਲਾਸ ਤੋਂ ਬੰਦੇ ਉੱਠੇ ਹੋਏ ਆ ਹਨਾ। ਪਹਿਲਾਂ ਵੈਲਡਿੰਗ ਦਾ ਕੰਮ ਵੀ ਕੀਤਾ ਹਨਾ, ਉਹ ਵੀ ਤੁਹਾਨੂੰ ਪੁੱਛ ਕੇ ਕੀਤਾ ਹਨਾ। ਵੀ ਜਿਹੜੇ ਬੰਦੇ ਜਿਹੜੇ ਕੰਮ 'ਚ ਪਹਿਲਾਂ ਮਾਹਰ ਤੇ, ਮੇਰਾ ਇਹ ਰੂਲ ਆ ਵੀ ਪਹਿਲਾਂ ਮੈਂ ਉਹਨਾਂ ਲਵੇ ਜਾਨਾ ਹਨਾ, ਪੁੱਛਦਾ ਹਨਾ। ਤੇ ਦੂਜੀ ਗੱਲ ਇਹ ਆ, ਜਿਹੜਾ ਮੇਰੇ ਕੰਮ ਕਰਨ ਦਾ ਮਤਲਬ ਸੀ ਨਾ ਡੈਰੀ ਫਾਰਮ ਆ, ਡੈਰੀ ਫਾਰਮ ਕਰਕੇ ਆਪਾਂ ਨੂੰ ਮੱਕੀ ਦੀ ਲੋੜ ਹੁੰਦੀ ਆ ਨਾ, ਤੈਂ ਵੀ ਦੱਸਿਆ ਹੀ ਆ ਨਾ।
ਹਾਂ ਹਾਂ, ਮੇਨ ਟਾਰਗੇਟ ਮੱਕੀ ਦਾ ਹੀ ਆ।
ਹਾਂ, ਊਂ ਤਾਂ ਆਪਣਾ ਜਿਹੜਾ ਪਿਛੋਕੜ ਆ, ਉਹ ਖੇਤੀ ਕੰਨੀ ਵੀ ਇੰਟਰਸਟਡ ਨਹੀਂ ਸੀ, ਉਹ ਆਪਾਂ ਖੇਤੀ ਕਦੇ ਕੀਤੀ ਵੀ ਨਹੀਂ।
ਠੀਕ ਆ।
ਤੇ ਆਪਣੇ ਵਾਲੀ ਵੀ ਜ਼ਮੀਨ ਘਰ ਦੇ ਠੇਕੇ ਦੀ ਹੁੰਦੀ ਸੀ। ਹੁਣ ਇਹ ਆਪਾਂ ਜਿੱਦਾਂ ਡੈਰੀ ਫਾਰਮ ਕਰਿਆ, ਜੱਦੀ ਉਹ ਕਰ ਰਹੇ ਹਾਂ। ਤੇ ਉਹ ਜਿਹੜੀ ਕਣਕ ਵਾਲੀ ਮੱਕੀ ਤੋਂ ਯਾਰ ਦਿੱਕਤ ਆਉਂਦੀ ਸੀ ਕਈ ਸਾਲਾਂ ਦਾ, ਮੈਨੂੰ ਐ ਹੋਈ ਜਾਂਦਾ ਸੀ ਵੀ ਯਾਰ ਵੀ ਕਣਕ ਵਾਲੀ ਮੱਕੀ ਜ਼ੋਰ ਜ਼ਿਆਦੇ ਲਵਾ ਦਿੰਦੀ ਆ, ਵੀ ਗੱਲ ਉਦਾਂ ਦੀ ਬਣਦੀ ਨਹੀਂ, ਕਦੇ ਮੀਂਹ ਆ ਗਿਆ, ਕਦੇ ਮੱਕੀ ਮਾੜੀ ਰਹੀ, ਕਦੇ ਦਾਣਾ ਨਹੀਂ ਪੂਰਾ ਪਿਆ, ਕਈ ਵਾਰ ਕੱਚੀ ਪਾਉਣੀ ਪੈਂਦੀ ਮੀਂਹ ਦੇ ਡਰ ਤੋਂ।
ਜਾਣੀ ਸਾਈਲੇਜ ਦੀ ਕੁਆਲਿਟੀ ਵੀ ਨਹੀਂ ਬਣਦੀ ਹੈਗੀ ਜਿਹੜੀ ਆਪਾਂ ਨੂੰ ਚਾਹੀਦੀ ਆ।
ਚਾਹੀਦੀ ਆ। ਤੇ ਫਿਰ ਕਈ ਵਾਰ ਮਨ ਬਣਦਾ ਸੀ ਵੀ ਸਰ੍ਹੋਂ ਲਾ ਦਈਏ ਯਾਰ। ਫਿਰ ਮੈਂ ਦੋ ਚਾਰ ਬੰਦੇ ਨਾਲ ਸਲਾਹ ਵੀ ਕਰੀ, ਹੋਰ ਵੀ ਕਰਿਆ। ਫਿਰ ਮੇਰੇ ਮਾਮਾ ਜੀ ਨੇ ਸੂਈਆਂਵਾਲ ਤੋਂ, ਉਹ ਇਹਨਾਂ ਨਾਲ ਕੰਟੈਕਟ ਕਰਦੇ ਨੇ।
ਠੀਕ ਆ।
ਇੱਕ ਮੇਰੇ ਸੂਈਆਂਵਾਲ ਤੋਂ ਮਾਮਾ ਜੀ ਨੇ, ਇੱਕ ਸਾਡੇ ਮੇਰੇ ਚਾਚਾ ਜੀ ਨੇ ਇੱਧਰ ਮੇਰੇ ਡੈਡੀ ਨੇ ਨਾਨਕੇ ਕੰਨੀਓਂ।
ਠੀਕ ਆ।
ਉਹ ਵੀ ਇਹੀ ਕੰਪਨੀ ਨਾਲ ਕੰਟਰੈਕਟ ਕਰਦੇ ਨੇ। ਉਹਨਾਂ ਨੇ ਵੀਰੇ ਆਪਣਾ ਕੰਟਰੈਕਟ ਕਰਾਇਆ ਇਹ।
ਠੀਕ ਆ।
ਹਾਂ।
ਵੀ ਮੰਨ ਕੇ ਚੱਲ ਤੇਰਾ ਕੰਮ ਵੀ ਲੋਟ ਆ ਗਿਆ, ਜਿਹੜੀ ਆਪਾਂ ਨੂੰ ਭੁੱਖ ਤੀ ਭੁੱਖ ਵੀ ਪੂਰੀ ਹੋ ਜਾਣੀ ਆ, ਹਨਾ? ਵੀ ਡੈਰੀ ਫਾਰਮਿੰਗ ਦੇ ਵਿੱਚ ਘਾਟਾ ਨਹੀਂ ਪਊਗਾ, ਐ ਨਹੀਂ ਵੀ ਤੈਨੂੰ ਥਾਂ ਥਾਂ ਦੇਖਣਾ ਪਊਗਾ ਵੀ ਯਾਰ ਇਹਦੀ ਮੱਕੀ ਤਕੜੀ ਆ ਕਿ ਮਾੜੀ ਆ।
ਮਾੜੀ ਆ।
ਹੁਣ ਆਪਦਾ ਟਾਈਮ ਸਿਰ ਮੱਕੀ ਬੀਜੇਗਾ, ਚੰਗੀ ਹੋ ਜੂਗੀ, ਇੱਕ ਕੁਆਲਿਟੀ ਦਾ ਤੇਰੇ ਇੱਕ ਦਿਨ ਅਚਾਰ ਪੈ ਜੂਗਾ, ਹਨਾ?
ਇੱਕ ਤਾਂ ਐ ਵੀ ਇੱਕੋ ਪ੍ਰੋਪਰ ਅਚਾਰ ਪੈ ਜਾਣਾ, ਵੀ ਬਾਰ-ਬਾਰ ਦਿੱਕਤ ਕਿ ਮੁੱਲ ਲੈਂਦਾ ਸੀ ਅਚਾਰ, ਦੋ ਵਾਰ ਅਚਾਰ ਪਾਉਂਦਾ ਸੀ ਫਿਰ ਅੱਧਾ।
ਬਾਕੀ ਗਗਨ, ਇਹ ਇਹਨਾਂ ਨੇ ਮੰਨ ਪੈਸੇ ਪੂਸੇ ਕਿੰਨੇ ਕੁ ਭਰਾਏ ਨੇ?
ਇਹਨਾਂ ਨੇ ਵੀਰੇ ਕਿੱਲੇ ਦਾ ਭਰਾਇਆ ਆਪਾਂ ਤੋਂ 10,000 ਰੁਪਈਆ।
ਠੀਕ ਆ।
ਹਾਂ।
ਬਸ ਜਾਣੀ 10,000 ਰੁਪਈਆ ਕਿੱਲਾ ਭਰਾਇਆ।
ਪਹਿਲਾਂ 10,000 ਰੁਪਏ ਕਿੱਲਾ ਭਰਾਇਆ, 26,000 ਰੁਪਇਆ ਆਪਾਂ ਇਹਨਾਂ ਪੂਰਾ ਸੀਡ ਦਾ। ਤੇ ਇਹਨਾਂ ਨੇ ਆਪਾਂ ਨੂੰ 3000 ਦੀ ਦਵਾਈ ਦੇਣੀ ਆ, 29,000 ਰੁਪਏ ਚ ਪੂਰਾ ਕਿੱਲੇ ਦਾ ਬੀਜ ਕੱਟਣਾ ਵਿੱਚ, ਬੀਜ ਦਾ ਵਿੱਚ।
ਉਹ ਇਹਨਾਂ ਨੇ ਮੰਨ ਕੇ ਚੱਲੋ ਬਾਕੀ ਪੈਸੇ ਤਾਂ ਆਪਾਂ ਜਦ ਆਲੂ ਬਾਅਦ ਦੇ ਵਿੱਚੋਂ ਕੱਟਣੇ ਨੇ।
ਹਾਂ, ਬਾਅਦ ਚ ਕੱਟਣੇ ਉਹ ਸਾਰੇ ਪੈਸੇ। ਕੇਰ ਇਹਨਾਂ ਨੇ 10,000
ਇਹ ਜਾਣੀ ਉਹੀ ਗੱਲ ਕਰਦੇ ਆ ਵੀਰੇ। ਦੇਖੋ ਹੁਣ ਜੇ ਤੁਸੀਂ ਨਾ ਆਪ ਤੁਹਾਡਾ ਮਨ ਕਰਦਾ ਵੀ ਆਪਾਂ ਆਲੂ ਲਾਉਣੇ ਨੇ, ਪਹਿਲੀ ਗੇਰ 10,000 ਚ ਆਲੂ ਦਾ ਬੀਜ ਓ ਨਹੀਂ ਮਿਲਣਾ ਹੈਗਾ, ਹਨਾ, ਜੇ ਆਪਾਂ ਮਾੜੇ ਤੋਂ ਮਾੜਾ ਵੀ ਲਈਏ, ਠੀਕ ਆ ਜੀ। ਵੀ ਜਿਹੜੇ ਵੀਰਾਂ ਦੇ ਮਨ ਦੇ ਵਿੱਚ ਹੈਗਾ ਵੀ ਆਪਾਂ ਆਲੂ ਦੀ ਖੇਤੀ ਕਰਨੀ ਆ, ਇਹ ਵੀਰੇ ਹਰੇਕ ਕੰਮ ਦੀ ਪੌੜੀ ਹੁੰਦੀ ਆ, ਹਨਾ। ਹੁਣ ਇਹਨੇ ਦੇਖੋ ਪਹਿਲੇ ਡੰਡੇ ਤੇ ਪੈਰ ਧਰਿਆ, ਬਹੁਤ ਵਧੀਆ ਗੱਲ ਆ। ਇੱਕਣੇ ਹੌਲੀ ਹੌਲੀ ਤਾਹਾਂ ਚੜ੍ਹਦਾ ਜਾਊਗਾ। ਜੇ ਆਪਾਂ ਜਾਣੀ ਦੂਏ ਲੋਟ ਕੰਧ ਲਮਕ ਕੇ ਚੜ੍ਹਨ ਨੂੰ ਕਹੀਏ, ਔਕਣ ਵੀਰੇ ਕਈ ਵਾਰੀ ਸੱਟ ਲੱਗਦੀ ਆ, ਕਈ ਵਾਰੀ ਦੰਦ ਨਿਕਲ ਜਾਂਦੇ ਨੇ, ਬਹੁਤ ਕੁਝ ਹੋ ਜਾਂਦਾ। ਇਹਨੂੰ ਪੰਜਾਬੀ 'ਚ ਸਮਝ ਲਿਓ ਵੀ ਕਿਵੇਂ ਆਪਾਂ ਗੱਲ ਕਰਦੇ ਆ, ਵੀ ਕਈ ਵਾਰੀ ਕੰਧ ਦੇ ਉੱਤੇ ਡਿੱਗ ਜਾਂਦੀ ਆ, ਹਨਾ। ਜਿਵੇਂ ਸਵੇਰੇ ਡਿੱਗੀ ਆ, ਅੱਜ ਸਾਡੇ ਤੇ ਵੀ ਸਵੇਰੇ ਡਿੱਗੀ ਆ, ਆਪਣੇ ਵੀ ਖਾਸੇ ਕਿੱਲੇ ਖਰਾਬ ਹੋ ਗਏ, ਹਨਾ। ਸਵੇਰੇ ਵੀਡੀਓ ਬਣਾਈ ਤੀ। ਇਹ ਕੰਧ ਡਿੱਗਣ ਵਾਲਾ ਹੀ ਕੰਮ ਆ ਵੀਰੇ, ਹਨਾ। ਵੀ ਉਹੀ ਗੱਲ ਹੋ ਜਾਂਦੀ ਆ। ਇਹਦਾ ਮੈਨੂੰ ਵੀਡੀਓ ਆਪਾਂ ਤਾਂ ਹੀ ਬਣਾਈ ਆ, ਜਿਹੜੇ ਵੀਰਾਂ ਦੇ ਨਵਾਂ ਹਲੇ ਵੀ ਮਨ 'ਚ ਚਾਅ ਆ, ਹਨਾ, ਵੀ ਚਲੋ ਆਪਾਂ ਆਲੂ ਲਾਈਏ। ਵੀਰੇ, ਜਿਹੜੀ ਲਾਈਨ ਇਹ ਵੀਰ ਨੇ ਚੁਣੀ ਆ, ਇਹ ਲਾਈਨ ਨਾਲ ਤੁਸੀਂ ਆਪਦਾ ਆਲੂ ਲਾਇਓ ਤਾਂ ਠੀਕ ਰਹੂਗਾ। ਹੁਣ ਆਏਂ ਆ, ਨਾਲੇ ਤਾਂ ਇਹਦੇ ਪੈਰ ਲੱਗ ਜਾਣਗੇ, ਇਹਨੂੰ ਪਤਾ ਲੱਗ ਜੂਗਾ ਵੀ ਕਿਵੇਂ ਪਾਣੀ ਆਉਂਦੇ ਨੇ, ਕਿਵੇਂ ਕੀ ਹੁੰਦਾ, ਠੀਕ ਆ। ਵਿੱਚ ਬਹੁਤ ਸ਼ਿਕਾਇਤਾਂ ਆਈਆਂ ਨੇ ਐਤਕੀਂ। ਅਸੀਂ ਚਲੋ ਆਪਾਂ ਬਿਜਾਈ ਦਾ ਕੰਮ ਕਰਦੇ ਆਂ, ਵਿੱਚ ਤਾਂ ਵੀਰਾਂ ਨੂੰ ਪਾਣੀ ਲਾਉਣ ਦਾ ਹੀ ਨਹੀਂ ਪਤਾ ਹੈਗਾ, ਹਨਾ। ਜਾਂ ਤਾਂ ਬਹੁਤ ਜ਼ਿਆਦਾ ਡੱਕ ਦਿੰਦੇ ਨੇ ਜਾਂ ਘੱਟ ਰੱਖਦੇ ਨੇ, ਹਨਾ, ਦੂਜੇ ਪਾਣੀ ਜਾ ਕੇ ਆਲੂ ਜੰਮਦਾ, ਵੀ ਬਹੁਤ ਦਿੱਕਤਾਂ ਆਉਂਦੀਆਂ ਨੇ ਇਹ ਚੀਜ਼। ਜਾਣੀ ਹੁਣ ਇਹ ਮੰਨ ਕੇ ਚੱਲੋ ਸਾਰਾ ਕੁਝ ਇਹ ਕੰਪਨੀ ਵਾਲੇ ਆਲੂ ਦੇ ਉੱਤੇ ਸਾਰਾ ਇਹ ਮੰਨ ਟਰਾਇਲ ਕਰਕੇ ਸਿੱਖ ਸਿਖਾਈਆ ਕਰ ਲੂਗਾ, ਠੀਕ ਆ। ਗਾਹਾਂ ਨੂੰ ਇਹਨੂੰ ਚੰਗੇ ਰੁਪਈਏ ਲੱਗੇ, ਕੰਮ ਠੀਕ ਲੱਗਿਆ ਤਾਂ ਇਹੀ ਕੰਮ ਕਰੀ ਜਾਊਗਾ, ਜਿਵੇਂ ਹੁਣ ਇਹਦੇ ਮਾਮਾ ਜੀ, ਚਾਚਾ ਜੀ ਕਰ ਰਹੇ ਨੇ ਲਗਾਤਾਰ ਤੋਂ। ਕੋਈ ਐ ਨਹੀਂ ਹੈਗਾ, ਬਹੁਤ ਦੁਨੀਆ ਕਰਦੀ ਆ। ITC company ਕਿਤੇ ਕੋਈ ਛੋਟੀ ਜਿਹੀ ਕੰਪਨੀ ਨਹੀਂ ਹੈਗੀ, ਬਹੁਤ ਚੰਗੀ ਕੰਪਨੀ ਆ, ਚੰਗਾ ਸੀਡ ਆ, ਵੀ ਇਹਦੇ ਕਣਕ ਵਾਂਗ ਇਹਦਾ ਆਲੂ ਤਿਆਰ ਹੋ ਜਾਣਾ, ਠੀਕ ਆ। ਵੀ ਜਾਣੀ ਵੀਡੀਓ ਆਪਾਂ ਤਾਂ ਹੀ ਬਣਾਈ ਆ ਵੀ ਜਿਹੜੇ ਭੈਣ ਭਾਈਆਂ ਦਾ ਮਨ ਕਰਦਾ ਆਲੂ ਦਾ ਕੰਮ ਕਰਨ ਦਾ, ਵੀਰੇ ਦੂਏ ਲੋਟ। ਬਲਕਿ ਹੁਣ ਤੁਸੀਂ ਕਹਿੰਦੇ ਹੋਵੋਗੇ ਵੀ ਤੁਸੀਂ ਵੀ ਆਲੂ ਦਾ ਕੰਮ ਕਰਦੇ ਹੋ, ਅਸੀਂ ਵੀ ਸੀਡ ਵੇਚਦੇ ਆਂ, ਹਨਾ। ਵੀ ਮੈਨੂੰ ਤਾਂ ਇਹ ਵੀਡੀਓ ਬਣਾਉਣ 'ਚ ਘਾਟਾ, ਠੀਕ ਆ।
ਮੇਰੇ ਸਮਾਂ ਤੇ ਦੋ ਚਾਰ ਗਾਹਕ ਘਟਣਗੇ ਵੀਡੀਓ ਨਾਲ, ਪਰ ਆਪਾਂ ਰਾਏ ਅਗਲੇ ਨੂੰ ਵੀਰੇ ਸਿੱਧੀ ਸਾਫ਼ ਸਹੀ ਦਿੰਨੇ ਆ, ਠੀਕ ਆ। ਕਿਉਂ ਹਰੇਕ ਦੇ ਆਪੋ ਆਪਣੇ ਕਰਮ ਨੇ, ਵੀ ਇਹ ਲਾਈਨ ਇਹਨੇ ਸਹੀ ਚੁਣੀ ਆ, ਠੀਕ ਆ। ਗਾਹਾਂ ਨੂੰ ਹਾਂ ਇੱਕ ਵਾਰੀ ਲਾ ਲਿਆ ਜਦ ਤੁਸੀਂ, ਤੁਹਾਨੂੰ ਪਤਾ ਲੱਗ ਗਿਆ ਸਾਰਾ ਕੁਝ ਵੀ ਕਮੇ ਕੀ ਆ, ਕਮੇ ਕੀ ਆ, ਉਦੂੰ ਬਾਅਦ ਦੇ ਵਿੱਚੋਂ ਫੇਰ ਤੁਸੀਂ ਆਪਦਾ ਸੀਡ ਲੈ ਕੇ ਕੰਮ ਕਰ ਸਕਦੇ ਹੋ, ਹਨਾ। ਇੱਕੋ ਲਖਤ ਇੰਨਾ ਖਰਚਾ ਚੱਕ ਕੇ ਵੀਰੇ, ਰੱਬ ਨਾ ਕਰੇ ਜਿਵੇਂ ਇਸ ਵਾਰ 19-21 ਗੱਲਾਂ ਹੋ ਰਹੀਆਂ ਨੇ, ਨੁਕਸਾਨ ਹੋ ਰਹੇ ਨੇ, ਔਕਣ ਵੀਰੇ ਦੁਬਾਰੇ ਬੰਦੇ ਦੇ ਪੈਰ ਨਹੀਂ ਲੱਗਦੇ। ਠੀਕ ਆ ਜੀ, ਧੰਨਵਾਦ ਵੀਰੇ।